ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਗਈ ਹੈ ਤੇ ਪੰਜਾਬ ਤੋਂ ਪੁਲਿਸ ਰਵਾਨਾ ਹੋ ਚੁੱਕੀ ਹੈ ਕੱਲ ਦੀ ਉਹਨਾਂ ਨੂੰ ਡਿਬਰੂਗੜ੍ਹ ਤੋਂ ਲੈ ਕੇ ਆਉਣ ਦੀ ਖਾਤਰ। ਦੋਸਤੋ, ਮੈਂ ਇਹ ਕਹੂੰਗਾ ਕਿ ਲੋਕਾਂ ਦੀ ਤਾਕਤ ਜਿਹੜੀ ਕਿੱਡੀ ਵੱਡੀ ਹੁੰਦੀ ਹੈ, ਇੱਕ ਤਾਂ ਇਹਦੇ ਤੇ ਡਿਸਕਸ ਕਰਾਂਗੇ ਤੇ ਇੱਕ ਡਿਸਕਸ ਕਰਾਂਗੇ ਕਿ ਕੀ ਭਾਈ ਅਮ੍ਰਿਤਪਾਲ ਸਿੰਘ ਲਈ ਹੁਣ ਸਮਾਂ ਉਹ ਕਿਹੋ ਜਿਹਾ ਹੈਗਾ ਤੇ ਅਗਲੇ ਜਿਹੜੇ ਆਉਣ ਵਾਲੇ ਮਹੀਨੇ ਨੇ ਜਾਂ ਸਾਲ ਨੇ, ਉਹ ਭਾਈ ਅਮ੍ਰਿਤਪਾਲ ਸਿੰਘ ਲਈ ਕਿਹੋ ਜਿਹੇ ਰਹਿਣ ਵਾਲੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਇਹਦੇ ਤੇ ਕਿਸ ਤਰ੍ਹਾਂ ਦੀ ਰਣਨੀਤੀ ਹੈ ਜਿਹੜੀ ਉਹ ਅਪਣਾਏਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਅਮ੍ਰਿਤਪਾਲ ਸਿੰਘ ਜਿਸ ਨੂੰ ਪੰਜਾਬ ਦੇ ਲੋਕਾਂ ਨੇ, ਖਾਸ ਤੌਰ ਤੇ ਖਾਲਸਾ ਪੰਥ ਨੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਤਾ ਕੇ ਇਹ ਮਤਲਬ ਕਿਆਸ ਰਾਈਆਂ ਖਤਮ ਕਰ ਦਿੱਤੀਆਂ ਸੀ। ਜਿਹੜੇ ਲੋਕ ਆਪਾਂ ਹਮੇਸ਼ਾ ਹੀ ਕਹਿ ਦਿੰਦੇ ਆ ਕਿ ਨਹੀਂ ਜੀ, ਸਾਡੇ ਤਾਂ ਇੱਥੇ ਆਪਾਂ ਹੁਣ ਘੱਟ ਗਿਣਤੀ 'ਚ ਰਹਿ ਗਏ, ਇੱਥੇ ਜਿਹੜਾ ਬਾਹਰਲਾ ਮਤਲਬ ਲੋਕ ਨੇ, ਜਿਵੇਂ ਯੂਪੀ ਬਿਹਾਰ ਤੋਂ ਆ ਕੇ ਉਹਨਾਂ ਨੇ ਵੋਟਾਂ ਬਣਾ ਲਈਆਂ, ਉਹਨਾਂ ਦੀ ਬਹੁ ਗਿਣਤੀ ਹੋ ਗਈ। ਛੋਟੀਆਂ ਛੋਟੀਆਂ ਰੀਲਾਂ ਵੀ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਆਪਾਂ ਦੇਖਦੇ ਹੁੰਦੇ ਹਾਂ ਕਿ ਸਰਪੰਚ ਵੀ ਯੂਪੀ ਦਾ ਚੁਣ ਲਿਆ, ਇਸ ਤਰ੍ਹਾਂ ਦੀਆਂ ਮਤਲਬ ਗੱਲਾਂ। ਲੇਕਿਨ ਉਹਨਾਂ ਨੂੰ ਫੁੱਲ ਸਟਾਪ ਲਾਤਾ ਪੰਥਕ ਲੋਕਾਂ ਨੇ ਕਿ ਪੰਥ ਦੀ ਤਾਕਤ ਦਿਖਾਈ। ਭਾਈ ਅਮ੍ਰਿਤਪਾਲ ਸਿੰਘ ਨੂੰ 2 ਲੱਖ ਵੋਟਾਂ ਦੇ ਕਰੀਬ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਤਾ ਕੇ ਇਹ ਮਤਲਬ ਜਿਹੜਾ ਸੁਨੇਹਾ ਦਿੱਤਾ ਕਿ ਨਹੀਂ, ਅਜੇ ਵੀ ਪੰਜਾਬ ਦੇ ਵਿੱਚ ਜਿਹੜੀ ਤਾਕਤ ਹੈ ਉਹ ਖਾਲਸਾ ਪੰਥ ਕੋਲੇ ਆ ਤੇ ਨੰਬਰ 2 ਤੇ ਵੋਟਰਾਂ ਕੋਲੇ ਆ, ਲੋਕਾਂ ਕੋਲੇ ਆ, ਲੋਕ ਤਾਕਤ ਹੈ। ਔਰ ਉਸ ਲੋਕ ਤਾਕਤ ਦੇ ਅੱਗੇ ਸਰਕਾਰਾਂ ਨੂੰ ਤੇ ਅਦਾਲਤਾਂ ਨੂੰ ਵੀ ਝਿਪਣਾ ਪੈਂਦਾ ਹੈ, ਜੋ ਤੁਹਾਨੂੰ ਦਿਖਾਈ ਦੇ ਰਿਹਾ। ਜਿਹੜਾ ਦੂਸਰਾ ਰਸ਼ੀਦ ਇੱਕ ਹੋਰ ਮਤਲਬ ਜੇਲ੍ਹ ਦੇ ਵਿੱਚ ਬੈਠਾ ਮੁਸਲਮ ਭਾਈਚਾਰੇ ਦਾ ਜਿਹੜਾ ਜਿੱਤਿਆ ਸੀ, ਉਹਨੂੰ ਵੀ ਸਹੁੰ ਚੁਕਾਈ ਗਈ ਹੈ, ਲੇਕਿਨ ਉਹਨੂੰ ਵਿਚਾਰੇ ਨੂੰ ਸਿਰਫ 2 ਘੰਟਿਆਂ ਦੀ ਪੈਰੋਲ ਦਿੱਤੀ ਗਈ ਹੈ। ਦੇਖੋ ਤੁਸੀਂ ਸਾਡਾ ਅਜੇ ਵੀ ਵਰਤਾਰਾ ਕੀ ਹੈ। ਤੇ ਲੇਕਿਨ ਦੋਸਤੋ, ਹੁਣ ਆਪਾਂ ਤਾਂ ਸਿਰਫ ਜ਼ਿਕਰ ਕਰਨਾਗਾ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਜਿੱਤ ਗਏ ਨੇ, ਉਹਨਾਂ ਲਈ ਜਿਹੜਾ ਆਉਣ ਵਾਲਾ ਸਮਾਂ ਗਾ ਉਹ ਕਿਹੋ ਜਿਹਾ ਰਹਿਣ ਵਾਲਾ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਸਪੇਸ ਅਕਾਲੀ ਦਲ ਵੱਲੋਂ, ਮੈਂ ਤਾਂ ਇਹੀ ਕਹੂੰਗਾ ਕਿ ਉਹਨਾਂ ਦੀਆਂ ਮੂਰਖਤਾਈਆਂ ਕਰਕੇ ਇਹ ਸਪੇਸ ਖਾਲੀ ਹੋਈ ਪਈ ਸੀਗੀ, ਉਹਨੂੰ ਭਾਈ ਅਮ੍ਰਿਤਪਾਲ ਸਿੰਘ ਕੀ ਭਰ ਪਾਉਣਗੇ? ਕੀ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਬਾਕੀ ਦੇ ਹੋਰ ਜਿਹੜੇ ਰੁੱਸੇ ਹੋਏ ਅਕਾਲੀ ਲੀਡਰ ਨੇ, ਕੀ ਉਹਨਾਂ ਨਾਲ ਰਲ ਕੇ ਨਵਾਂ ਅਕਾਲੀ ਦਲ ਬਣਾ ਲੈਣਗੇ? ਕੀ ਉਹ ਉਹਨਾਂ ਨੂੰ ਅਪਣਾਉਣਗੇ? ਕੀ ਲੀਡਰ ਭਾਈ ਅਮ੍ਰਿਤਪਾਲ ਸਿੰਘ ਨੂੰ ਅਪਣਾਉਣਗੇ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲਾਂ ਕਲੀਅਰ ਹੋਣੀਆਂ ਨੇ। ਪਰ ਕੀ ਭਾਈ ਅਮ੍ਰਿਤਪਾਲ ਸਿੰਘ ਇਸ ਤਰ੍ਹਾਂ ਦੀ ਰਣਨੀਤੀ ਅਪਣਾਉਣਗੇ ਕਿ ਉਹ ਲੋਕਾਂ ਦੇ ਕੰਮਾਂ ਕਾਰਾਂ ਵੱਲ ਵੱਧ ਧਿਆਨ ਦੇਣਗੇ, ਤੇ ਜਾਂ ਫਿਰ ਭਾਈ ਅਮ੍ਰਿਤਪਾਲ ਸਿੰਘ ਨੇ ਜਿਸ ਤਰ੍ਹਾਂ ਦੀ ਪਹਿਲਾਂ ਆਪਣੀ ਸ਼ੁਰੂਆਤ ਕੀਤੀ ਸੀ ਕਿ ਜਿਵੇਂ ਮਤਲਬ ਲੋਕਾਂ ਦੇ ਨਸ਼ੇ ਛੁਡਾਉਣੇ, ਹਾਂਜੀ, ਤੇ ਹੋਰ ਇਸ ਤਰ੍ਹਾਂ ਦੀਆਂ ਬੁਰਾਈਆਂ ਜਿਹੜੀਆਂ ਸੀਗੀਆਂ ਉਹ ਖਤਮ ਕਰਨ ਲੱਗੇ ਸੀਗੇ ਉਹ, ਤੇ ਖਾਲਸਾ ਵਹੀਰ ਕੱਢ ਰਹੇ ਸੀਗੇ। ਜਿਹੜੀ ਦੋਸਤੋ ਦੋ ਵੱਖੋ ਵੱਖਰੀਆਂ ਗੱਲਾਂ ਨੇਗੀਆਂ ਕਿ ਇੱਕ ਲੋਕਾਂ ਦੇ ਕੰਮਕਾਰ ਕਰਾਉਣੇ, ਇਹ ਇੱਕ ਰਵਾਇਤੀ ਰਾਜਨੀਤੀ ਹੈ ਜਿਹੜੀ, ਜਿਹਦੇ 'ਚ ਸਿਰਫ ਬੰਦੇ ਨੇ ਐਮਐਲਏ, ਐਮਪੀ ਜਾਂ ਮੁੱਖ ਮੰਤਰੀ ਬਣਨਾ ਹੁੰਦਾ। ਇਹਨਾਂ ਚੀਜ਼ਾਂ ਦੇ ਨਾਲ ਉਹ ਇੱਕ ਵੱਖਰਾ ਮਤਲਬ ਹੈਗਾ ਕਿ ਬੰਦਾ ਐਮਪੀ, ਐਮਐਲਏ, ਮੁੱਖ ਮੰਤਰੀ ਕੋਈ ਵੀ ਬਣ ਜਾਂਦਾ ਹੈਗਾ, ਕੋਈ ਵੱਡੀ ਗੱਲ ਨਹੀਂ, ਪਰ ਲੋਕਾਂ ਦਾ ਲੀਡਰ ਬਣਨਾ ਜਿਹੜਾ ਉਹ ਬਹੁਤ ਮੁਸ਼ਕਲ ਕੰਮ ਹੈਗਾ, ਕੋਈ ਕੋਈ ਬੰਦਾ ਬਣ ਪਾਉਂਦਾ ਹੈਗਾ। ਕੀ ਭਾਈ ਅਮ੍ਰਿਤਪਾਲ ਸਿੰਘ ਲੋਕਾਂ ਦੇ ਲੀਡਰ ਬਣ ਪਾਉਣਗੇ? ਕਿਉਂਕਿ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਉਹ ਅਲਾਈਨਮੈਂਟ ਸੀਗੀ, ਉਹ ਲੀਡਰ ਬਣਨ ਵਾਲੀ ਸੀ। ਕੀ ਹੁਣ ਐਮਪੀ ਬਣਨ ਤੋਂ ਬਾਅਦ ਉਹ ਉਸੇ ਨੂੰ ਜਾਰੀ ਰੱਖਣਗੇ? ਜੇਕਰ ਉਹ ਉਸੇ ਨੂੰ ਜਾਰੀ ਰੱਖਦੇ ਨੇ, ਕਿਉਂਕਿ ਬਹੁਤ ਘੱਟ ਸਮੇਂ ਦੇ ਵਿੱਚ ਇੱਕ ਮੁੰਡਾ ਆਉਂਦਾ ਹੈਗਾ, ਕਲੀਨ ਸ਼ੇਪ ਹੁੰਦਾ, ਉਹ ਕੇਸ ਰੱਖਦਾ, ਅੰਮ੍ਰਿਤ ਛਕਦਾ ਤੇ ਲੋਕਾਂ ਦਾ ਆਗੂ ਬਣ ਜਾਂਦਾ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਹੈ ਦੋਸਤੋ, ਛੋਟੀ ਗੱਲ ਨਹੀਂ ਹੈਗੀ। ਜੇਕਰ ਉਹ ਇਸੇ ਚੀਜ਼ ਨੂੰ ਬੈਲੈਂਸ ਰੱਖ ਕੇ ਕਿ ਲੋਕਾਂ ਨੂੰ ਰਾਜਨੀਤਿਕ ਤੌਰ ਤੇ ਵੀ ਅਗਵਾਈ ਦੇਣਗੇ ਤੇ ਨਾਲ ਦੀ ਨਾਲ ਉਹ ਆਪਣੀ ਜਿਹੜੀ ਇੱਕ ਸ਼ੁਰੂਆਤ ਕੀਤੀ ਹੋਈ ਵਹੀਰ ਹੈ ਉਹਨੂੰ ਬਰਕਰਾਰ ਰੱਖਣਗੇ, ਅਗਰ ਉਸੇ ਦੋਨੇ ਲਾਈਨਾਂ ਦੇ ਉੱਪਰ ਚੱਲ ਕੇ ਉਹ ਲੋਕਾਂ ਦੇ ਲੀਡਰ ਬਣ ਗਏ, ਤਾਂ ਮੈਂ ਇਹ ਕਹਿ ਸਕਦਾਗਾ ਕਿ ਭਾਈ ਅਮ੍ਰਿਤਪਾਲ ਸਿੰਘ ਉਹ ਲੋਕਾਂ ਦੀ ਜਿਹੜੀ ਤਲਾਸ਼ ਹੈ, ਪੰਜਾਬ ਦੇ ਲੋਕ ਇੱਕ ਤਲਾਸ਼ ਦੇ ਵਿੱਚ ਨੇ, ਇੱਕ ਲੀਡਰ ਦੀ ਤਲਾਸ਼ ਦੇ ਵਿੱਚ ਨੇ, ਇੱਕ ਅਗਵਾਈ ਕਰਨ ਵਾਲੇ ਬੰਦਿਆਂ ਨੂੰ ਭਾਲ ਰਹੇ ਨੇ। ਇਸੇ ਤਲਾਸ਼ ਦੇ ਵਿੱਚੋਂ ਹੀ ਕਿਸਾਨ ਅੰਦੋਲਨ ਹੋ ਜਾਂਦਾ, ਇਸੇ ਤਲਾਸ਼ ਦੇ ਵਿੱਚੋਂ ਹੀ 2022 ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣ ਜਾਂਦਾ, 22 ਐਮਐਲਏ ਚੁਣ ਕੇ ਆ ਜਾਂਦੇ ਨੇ, ਲੇਕਿਨ ਉਹ ਤਲਾਸ਼ ਉਹਨਾਂ ਦੀ ਗਲਤ ਸਾਬਤ ਹੋ ਜਾਂਦੀ ਹੈ। ਕਿਸਾਨ ਆਗੂ ਜਿਹੜੇ ਉਹਨਾਂ ਨੇ ਉੱਥੇ ਸਾਰੇ ਯੂਨਿਟੀ ਕਰਵਾਈ ਸੀ, ਲੋਕਾਂ ਨੇ ਯੂਨਿਟੀ ਕਰਵਾਈ ਸੀ, ਉਹ ਵੀ ਜਦੋਂ ਮੋਰਚਾ ਜਿੱਤਿਆ ਜਾਂਦਾ ਉਸ ਤੋਂ ਬਾਅਦ ਉਹ ਵੀ ਫੇਲ ਸਾਬਤ ਹੁੰਦੇ ਨੇ, ਉੱਥੇ ਵੀ ਤਲਾਸ਼ ਲੋਕਾਂ ਦੀ ਗਲਤ ਸਾਬਤ ਹੋਈ। ਸੋ ਜਿਹੜੇ ਪੰਜਾਬ ਦੇ ਲੋਕ ਨੇ ਉਹ ਇੱਕ ਤਲਾਸ਼ ਦੇ ਵਿੱਚ ਨੇ। ਕੀ ਉਹ ਤਲਾਸ਼ ਲੋਕਾਂ ਦੀ ਹੁਣ ਖਤਮ ਹੋ ਜਾਏਗੀ? ਕੀ ਲੋਕਾਂ ਨੂੰ ਉਹ ਤਲਾਸ਼ ਦੇ ਵਿੱਚੋਂ ਆਪਣਾ ਆਗੂ ਮਿਲ ਗਿਆ? ਕੀ ਭਾਈ ਅਮ੍ਰਿਤਪਾਲ ਸਿੰਘ ਇਹ ਸਾਬਤ ਕਰ ਸਕਣਗੇ? ਜੇਕਰ ਇਹ ਗੱਲ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਾਬਤ ਹੋ ਗਈ, ਉਹ ਲੋਕਾਂ ਦੇ ਮਨਾਂ ਦੇ ਵਿੱਚ ਛਾ ਗਏ, ਲੋਕਾਂ ਦੇ ਉਹ ਆਗੂ ਬਣ ਗਏ, ਤਾਂ ਮੈਂ ਇਹ ਕਹਿ ਸਕਦਾਗਾ ਕਿ ਪੰਜਾਬ ਦੀ ਇੱਕ ਤਲਾਸ਼ ਹੈ ਜਿਹੜੀ ਉਹ ਖਤਮ ਹੋਵੇਗੀ ਤੇ ਲੋਕ ਸਹੀ, ਕਿਉਂਕਿ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਦੋਸਤੋ, ਇੱਥੇ ਕੱਲੀ ਤਲਾਸ਼ ਸਾਨੂੰ ਉਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਭਗਵੰਤ ਮਾਨ ਦੇ ਰੂਪ ਵਿੱਚ ਸਾਡੇ ਸਾਹਮਣੇ ਆਈ। ਇੱਥੇ ਤਲਾਸ਼ ਇੱਕ ਗਾਤਰੇ ਵਾਲਾ ਸਿੰਘ, ਇੱਕ ਆਪਾਂ ਕੀ ਕਹਿੰਦੇ ਨੇ ਦਮਾਲੇ ਵਾਲਾ ਸਿੰਘ, ਇੱਕ ਚੋਲੇ ਵਾਲਾ ਸਿੰਘ, ਇੱਕ ਆਪਣਾ ਕੀ ਹੁੰਦਾ ਹੈਗਾ ਜਿਵੇਂ ਮੋਢੇ ਤੇ ਪਰਨਾ ਰੱਖ ਕੇ ਭਾਈ ਫਤਿਹ ਸਿੰਘ, ਭਾਈ ਤਾਰਾ ਸਿੰਘ ਜਾਂ ਜਿੰਨੇ ਵੀ ਪੁਰਾਣੇ ਪ੍ਰਧਾਨ ਹੋਏ ਨੇ ਅਕਾਲੀ ਦਲ ਦੇ, ਉਸ ਤਰ੍ਹਾਂ ਦੇ ਆਗੂ ਦੀ ਤਲਾਸ਼ ਸੀਗੀ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੇ ਉਸ 'ਚ ਪੂਰੀ ਹੁੰਦੀ ਜਾਪਦੀ ਆ। ਪਰ ਅਗਲੀ ਇਦੋਂ ਜਿਹੜੀ ਦੋਸਤੋ ਬਾਕੀ ਦੇ ਜਿਹੜੇ ਜਿਵੇਂ ਹੁਣ ਅਕਾਲੀ ਦਲ ਜਾਂ ਦੂਜੀਆਂ ਪਾਰਟੀਆਂ ਨੇ, ਉਹਨਾਂ ਦੇ ਅੱਗ ਲੱਗੀ ਹੋਈ ਆ। ਉਹਨਾਂ ਨੂੰ ਇਹ ਆ ਕਿ ਭਾਈ ਅਮ੍ਰਿਤਪਾਲ ਸਿੰਘ ਕਿਉਂ, ਉਹਨਾਂ ਨੇ ਜਿਵੇਂ ਉਹਦੇ ਹਰਸਿਮਰਤ ਕੌਰ ਨੇ ਲੋਕ ਸਭਾ ਦੇ ਵਿੱਚ ਇੱਕ ਪਾਸੇ ਤਾਂ ਇਹ ਹਮਾਇਤ ਕਰਤੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇ ਤੇ ਪਿੱਛੇ ਹੀ ਇੱਕ ਲਾਈਨ ਬੋਲਤੀ ਕਿ ਜਿਹੜਾ ਪੰਜਾਬ ਦੇ ਵਿੱਚ ਗਰਮ ਦਲੀਏ ਨੇ ਜਿਹੜੇ, ਉਹ ਸਿਆਸਤ ਹੈ ਜਿਹੜੀ ਉਹ ਹੋਣੀ ਨਹੀਂ ਚਾਹੀਦੀ, ਜਿਹੜੀ ਪਹਿਲੀ ਮਤਲਬ ਉਹ ਹੈ ਉਹ ਹੋਣੀ ਚਾਹੀਦੀ ਆ। ਉਹਨੇ ਕਿਹਾ ਕਿ ਉਹ ਖਤਮ ਹੋ ਰਹੀ ਹੈ ਔਰ ਗਰਮ ਦਲੀਏ ਜਿਹੜੇ ਹੈਗੇ ਨੇ ਉਹ ਅੱਗੇ ਆ ਰਹੇ ਨੇ। ਜਾਣੀ ਕਹਿਣ ਦਾ ਭਾਵ ਇੱਕ ਪਾਸੇ ਹਮਾਇਤ ਕਰਦੇ ਨੇ ਤੇ ਦੂਜੇ ਪਾਸੇ ਨਾਲ ਦੀ ਨਾਲ ਵਿਰੋਧਤਾ ਵੀ ਕਰ ਦਿੰਦੇ ਨੇ, ਕਿਉਂਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਦੇ ਰੂਪ ਵਿੱਚ ਲੋਕਾਂ ਦੀ ਤਲਾਸ਼ ਪੂਰੀ ਹੋ ਗਈ ਤਾਂ ਇਹਨਾਂ ਲਈ ਕਿਤੇ ਵੀ ਜਗ੍ਹਾ ਨਹੀਂ ਰਹੇਗੀ, ਨਾ ਆਮ ਆਦਮੀ ਪਾਰਟੀ ਲਈ, ਨਾ ਭਾਜਪਾ ਵਾਲੇ ਜਿਹੜੇ ਹੈਗੇ ਨੇ ਤੇ ਜਾਖੜ ਵਰਗੇ, ਤੇ ਨਾ ਰਾਜੇ ਵਰਗੇ, ਜਿਹੜੇ ਕਿ ਮੈਂ ਇਹ ਕਹਿ ਸਕਦਾਗਾ ਕਿ ਇਹ ਜਿਹੜੇ ਆਗੂ ਨੇ ਜਾਂ ਮਤਲਬ ਪਾਰਟੀਆਂ ਨੇ ਆਗੂ ਬਣਾਏ ਹੋਏ ਨੇ, ਆਗੂ ਤਾਂ ਇਹ ਹੈ ਨਹੀਂਗੇ, ਅਮਰਿੰਦਰ ਰਾਜੇ ਵਰਗੇ, ਜਾਖੜ, ਸੁਨੀਲ ਜਾਖੜ, ਇਹ ਪੰਥ ਦੇ ਮੈਂ ਇਹ ਕਹਿ ਸਕਦਾ ਕਿ ਇਹ ਦੋਖੀ ਬੰਦੇ ਨੇ। ਇਹਨਾਂ ਲੋਕਾਂ ਤੋਂ ਪੰਥ ਨੂੰ ਕੋਈ ਵੀ ਆਸ ਪੂਰੀ ਇਹ ਨਹੀਂ ਕਰ ਸਕਦੇ। ਇੱਕ ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਬੰਦਾ, ਇੱਕ ਮੋਦੀ ਨੂੰ ਬਾਪੂ ਕਹਿਣ ਵਾਲਾ ਬੰਦਾ ਪੰਜਾਬੀਆਂ ਦਾ ਮਤਲਬ ਪੰਥਕ ਲੋਕਾਂ ਦਾ ਕਦੇ ਵੀ ਨਹੀਂ ਬਣ ਸਕਦਾ। ਸੁਖਬੀਰ ਸਿੰਘ ਬਾਦਲ ਨੇ ਆਪਣੀ ਭਰੋਸੇਯੋਗਤਾ ਖਤਮ ਕਰ ਲਈ, ਨਹੀਂ ਅਕਾਲੀ ਦਲ ਦੇ ਰੂਪ ਦੇ ਵਿੱਚ ਲੋਕਾਂ ਨੂੰ ਹੋਰ ਕੁਝ ਚਾਹੀਦਾ ਹੀ ਨਹੀਂ ਸੀਗਾ, ਜੇਕਰ ਉਹ ਲੋਕਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਉਸ ਤੇ ਪੂਰੇ ਉਤਰਦੇ। ਤੇ ਸੋ ਦੋਸਤੋ, ਦੇਖਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਭ ਤੋਂ ਪਹਿਲਾਂ ਵਧਾਈ ਹੋਊਗੀ ਕਿ ਉਹ ਆ ਕੇ ਸਹੁੰ ਚੱਕਣਗੇ ਤੇ ਸਹੁੰ ਚੱਕ ਕੇ ਉਹ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਨੇ, ਕਿਉਂਕਿ ਜਿੱਦੇ ਦੇ ਉਹ ਜਿੱਤੇ ਨੇ ਉਹਨਾਂ ਨੇ ਅਜੇ ਤੱਕ ਕੋਈ ਬਿਆਨ ਨਹੀਂ ਦਿੱਤਾ, ਕੋਈ ਅਜੇ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਦੀ ਟੀਮ ਵੱਲੋਂ ਕੋਈ ਸ਼ੁਰੂ ਵੀ ਨਹੀਂ ਕੀਤੀ ਗਈ, ਨਾ ਅਜੇ ਤੱਕ ਉਹਨਾਂ ਨੇ ਕੋਈ, ਆਪਾਂ ਕੀ ਕਹਿੰਦੇ ਹੁੰਦੇ ਆ, ਧੰਨਵਾਦੀ ਦੌਰਾ ਕੀਤਾ ਗਾ, ਨਾ ਉਹਨਾਂ ਨੇ ਕੋਈ ਅਜੇ ਤੱਕ ਇਸ ਤਰ੍ਹਾਂ ਦੀ ਅਲਾਈਨਮੈਂਟ ਦਿਖਾਈ ਸੀ ਕਿ ਕਿੱਧਰ ਨੂੰ ਚੱਲਣਾ, ਕਿਵੇਂ ਚੱਲਣਾ। ਉਹ ਸ਼ਾਇਦ ਹੁਣ ਸਹੁੰ ਚੱਕਣ ਤੋਂ ਬਾਅਦ ਜਦੋਂ ਭਾਈ ਅਮ੍ਰਿਤਪਾਲ ਸਿੰਘ ਕੁਝ ਬੋਲਣਗੇ, ਫੇਰ ਕਲੀਅਰ ਹੋਵੇਗਾ ਕਿ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਹੈਗਾ ਉਹ ਕਿਸ ਪਾਸੇ ਨੂੰ ਤੁਰਦੇ ਨੇ। ਲੇਕਿਨ ਇਸ ਤੋਂ ਬਾਅਦ ਆਪਾਂ ਆਸ ਇਹ ਵੀ ਕਰਾਂਗੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਰਕਾਰ, ਕਿਉਂਕਿ ਉਹਦੇ ਤੇ ਜਿਹੜਾ NSA ਲਾਇਆ ਹੋਇਆ, ਉਹਦੀ ਹੁਣ ਕੋਈ ਤੁਕ ਨਹੀਂ ਬਣਦੀ, ਉਹਦੀ ਹੁਣ ਕੋਈ ਤੁਕ ਨਹੀਂ ਹੈਗੀ, ਉਹਨੂੰ ਰਿਹਾ ਕਰਨਾ ਚਾਹੀਦਾ। ਜਿੰਨਾ ਮੈਂ ਪਹਿਲਾਂ ਵੀ ਬੋਲਦਾ ਕਹਿਣਾ ਹੁੰਦਾ, ਜਿੰਨਾ ਸਰਕਾਰਾਂ ਧੱਕਾ ਹੋਰ ਕਰਨਗੀਆਂ, ਲੋਕ ਓਨਾ ਹੀ ਗੁੱਸੇ ਦੇ ਵਿੱਚ ਆ ਕੇ ਉਹਨੂੰ ਸਮਰਥਨ ਵੱਧ ਦੇਣਗੇ। ਭਾਈ ਅਮ੍ਰਿਤਪਾਲ ਸਿੰਘ ਲਈ ਇਹ ਕੋਈ, ਮੈਂ ਹੁਣ ਇਹ ਕਹੂੰਗਾ ਕਿ ਜੇ ਉਹਨੂੰ ਸਾਲ ਕਟਾਇਆ, ਜੇ ਉਹਨੂੰ 2 ਸਾਲ ਕਟਾਉਣਗੇ, ਉਹਦੀ ਹੋਰ ਵੱਡੀ ਉਹਨੂੰ ਪ੍ਰਾਪਤੀ ਹੋਵੇਗੀ, ਓਨਾ ਹੀ ਸਮਰਥਨ ਉਹਨੂੰ ਹੋਰ ਮਿਲੇਗਾ। ਤੁਸੀਂ 3 ਸਾਲ ਕਟਾਓਗੇ ਤਾਂ ਉਹਨੂੰ ਉਨੀ ਜਲਦੀ ਲੋਕ ਅਗਲੀਆਂ ਕੁਰਸੀਆਂ ਤੱਕ ਲੈ ਕੇ ਜਾਣਗੇ, ਕਿਉਂਕਿ ਪੰਜਾਬ ਦੇ ਲੋਕ ਧੱਕਾ ਬਰਦਾਸ਼ਤ ਨਹੀਂ ਕਰਦੇ। ਸੋ ਅਜੇ ਵੀ ਜੇਕਰ ਸਰਕਾਰਾਂ ਕੰਧ ਤੇ ਲਿਖਿਆ ਪੜ੍ਹ ਲੈਣ, ਖਾਸ ਤੌਰ ਤੇ ਭਗਵੰਤ ਮਾਨ, ਜਿਸ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਮੈਂ ਕਹਿ ਸਕਦਾ ਛੋਟੀ ਗਲਤੀ ਨਹੀਂ ਕੀਤੀ, ਅਜੇ ਵੀ ਉਹ ਸੁਧਰ ਜਾਵੇ, ਆਪਣੀ ਗਲਤੀ ਨੂੰ ਸੁਧਾਰ ਲਵੇ ਤੇ ਭਾਈ ਅਮ੍ਰਿਤਪਾਲ ਸਿੰਘ ਤੋਂ NSA ਖਤਮ ਕਰਕੇ ਉਹਨੂੰ ਰਿਹਾ ਕਰਾਵੇ ਤੇ ਉਦੋਂ ਬਾਅਦ ਅਗਲੀ ਜਿਹੜੀ ਫਿਰ ਹੈਗੀ ਆ ਪਾਰੀ ਜਿਵੇਂ ਸ਼ੁਰੂ ਹੋਵੇਗੀ, ਉਹ ਆਪਾਂ ਦੇਖਾਂਗੇ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਮੈਂ ਹੁਣ ਤੁਹਾਡਾ ਥੋੜਾ ਜਲਦੀ ਦੇ ਵਿੱਚ ਹੀ, ਪਰ ਮੈਂ ਧੰਨਵਾਦ ਕਰ ਦੇਵਾਂ, ਕਿਉਂਕਿ ਦੋਸਤੋ ਹੁਣ ਥੋੜਾ ਮੈਨੂੰ ਜਿਹੜਾ ਬਿਜੀ ਰਹਿਣ ਕਰਕੇ ਸ਼ਡਿਊਲ, ਮੈਂ ਓਨਾ ਸਮਾਂ ਨਹੀਂ ਦੇ ਪਾਉਂਦਾ ਚੈਨਲ ਨੂੰ, ਤੇ ਜਿਸ ਦਾ ਤੁਸੀਂ ਰੋਜ਼ ਦੇਖਦੇ ਹੀ ਹੋ। ਹਾਂਜੀ ਦੋਸਤੋ, ਸਤਿੰਦਰ ਸਿੰਘ ਪ੍ਰਹਾਰ, ਰਾਣਾ ਸਿੰਘ ਜੀ, ਗੁਰਤਰਨ ਸਿੱਧੂ, ਇਹ ਤਾਂ ਮੇਰੇ ਵੀਰ ਬਹੁਤ ਉਹ ਕਰਦੇ ਨੇ, ਦਲਜੀਤ ਸਿੰਘ ਗਰੇਵਾਲ ਤੇ ਸਵਿੰਦਰ ਗਿੱਲ, ਹਰਪ੍ਰੀਤ ਸਿੰਘ, ਮਨਜੀਤ ਮਨਜੀਤ, ਰਾਜ ਰਾਜ, ਗੁਰਦੇਵ ਸਿੰਘ ਸ਼ੇਰਗਿੱਲ, ਹਰਜੀਤ ਸਿੰਘ ਤੇ ਸੁਰਜੀਤ ਸਿੰਘ ਮਰਵਾਹ, ਮਿੱਠੂ ਸਿੰਘ ਵਾਲੀਆ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵਾਲੀਆ ਸਾਹਿਬ, ਤੁਸੀਂ ਜਿਹੜਾ ਚੈਨਲ ਨੂੰ ਸਪੋਰਟ ਦਿੰਦੇ ਹੋ ਤੇ ਪੇਜ ਦੇ ਉੱਤੇ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਹੋ। ਬਾਕੀ ਵੀਰਾਂ ਨੂੰ ਵੀ ਬੇਨਤੀ ਆ ਕਿ ਕਮੈਂਟ ਕਰਿਆ ਕਰੋ, ਆਪਣੀ ਰਾਏ ਰੱਖਿਆ ਕਰੋ ਤੇ ਸਾਨੂੰ ਜ਼ਰੂਰ ਸਪੋਰਟ ਕਰਦੇ ਰਹੋ। ਓਨਾ ਹੀ ਅਸੀਂ ਤਕੜੇ ਹੋ ਕੇ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।